ਮਾਰ ਬਾਹਰ ਇਹਨੂੰ।
ਸਾਨੂੰ।
ਨਹੀਂ ਕੁਝ ਮਿਲਿਆ, ਨਹੀਂ ਕੁਝ ਮਿਲਿਆ। ਤੁਹਾਡਾ ਕੀ ਨਾਂ ਜੀ?
ਗੁਰਦੇਵ। ਕੋਈ ਨਹੀਂ।
Son of
Virsa Singh.
ਹਾਂਜੀ ਸਰ।
ਮਾਨਯੋਗ ਡੀਜੀਪੀ ਪੰਜਾਬ ਅਤੇ ਮਾਨਯੋਗ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਧਰਮਕੋਟ ਸਬ ਡਿਵੀਜ਼ਨ ਦੇ ਥਾਣਾ ਧਰਮਕੋਟ ਦੇ ਅਧੀਨ ਪੈਂਦੇ ਪਿੰਡ ਨੂਰਪੁਰ ਹਕੀਮਾ ਦੇ ਵਿੱਚ CASO ਆਪਰੇਸ਼ਨ ਕਰਾਇਆ ਗਿਆ, ਜਿਸ ਦੇ ਵਿੱਚ ਕਰੀਬ 125 ਦੇ ਕਰੀਬ ਮੁਲਾਜ਼ਮ ਜਿਹੜੇ ਅੱਜ ਨਾਲ ਡਿਊਟੀ ਤੇ ਸੀਗੇ ਸਾਡੇ, ਜਿਨ੍ਹਾਂ ਤੋਂ ਸਰਚ ਆਪਰੇਸ਼ਨ ਕਰਾਇਆ ਗਿਆ। ਔਰ ਇਹਦੇ ਵਿੱਚ ਚਾਰ ਟੀਮਾਂ ਅਸੀਂ ਬਣਾਈਆਂ ਸੀ ਔਰ ਕੁੱਲ ਅਸੀਂ 15 ਘਰ ਸਰਚ ਕੀਤੇ। ਜਿਹੜੇ ਸਸਪੈਕਟਡ ਪਰਸਨ ਸੀਗੇ, ਉਹਨਾਂ ਚੋਂ ਪੰਜ ਬੰਦੇ ਅਸੀਂ ਰਾਉਂਡ ਅਪ ਵੀ ਕੀਤੇ, ਕੁਝ ਵਹੀਕਲ ਕੀਤੇ ਨੇ ਰਾਉਂਡ ਅਪ ਸਸਪੈਕਟਡ। ਔਰ ਇਹਦੇ ਵਿੱਚ ਸਾਨੂੰ ਰਿਕਵਰੀ ਹੋਈ ਹੈ 25 ਗ੍ਰਾਮ ਹੈਰੋਇਨ ਤੇ 58,000 ਡਰੱਗ ਮਨੀ ਦੀ, ਜੋ ਕਿ ਦੋ ਬੰਦਿਆਂ ਤੋਂ ਸਾਨੂੰ ਰਿਕਵਰੀ ਹੋਈ ਹੈ। ਇੱਕ ਤਰਸੇਮ ਸਿੰਘ ਸਨ of Jarnail Singh, ਜੋ ਕਿ ਭੋਡੀ ਵਾਲਾ ਪਿੰਡ ਦਾ ਰਹਿਣ ਵਾਲਾ ਹੈ, ਇਸ ਤੇ ਪਹਿਲਾਂ ਵੀ ਇੱਕ ਐਨਡੀਪੀਐਸ ਦਾ ਪਰਚਾ ਦਰਜ ਹੈ। ਔਰ ਦੂਸਰਾ ਸੁਖਵਿੰਦਰ ਸਿੰਘ ਸਨ of Kashmir Singh, ਇਹ ਨੂਰਪੁਰ ਹਕੀਮਾ ਦਾ ਹੀ ਰਹਿਣ ਵਾਲਾ ਹੈ। ਇਹਦੇ ਤੇ ਵੀ ਪਹਿਲਾਂ ਦੋ ਐਨਡੀਪੀਐਸ ਦੇ ਪਰਚੇ ਆਲਰੇਡੀ ਦਰਜ ਨੇ ਔਰ ਇਹ ਦੋਨੇ ਰਿਸ਼ਤੇਦਾਰ ਨੇ ਆਪਸ ਦੇ ਵਿੱਚ ਔਰ ਇੱਕੋ ਘਰ ਦੇ ਵਿੱਚ ਇਹ ਰਾਉਂਡ ਅਪ ਕੀਤੇ ਗਏ ਔਰ ਇਹਨਾਂ ਤੋਂ ਰਿਕਵਰੀ ਹੋਈ ਹੈ। ਔਰ ਇਹਦੇ 'ਚ ਅਸੀਂ ਪੰਜ ਬੰਦੇ ਹੋਰ ਸਸਪੈਕਟਡ ਰਾਉਂਡ ਅਪ ਕੀਤੇ, ਜਿਨ੍ਹਾਂ ਨੂੰ ਕਿ ਸ਼ਨਾਖਤ ਕਰਕੇ ਔਰ ਵੈਰੀਫਾਈ ਕਰਕੇ ਫਿਰ ਅਗਲੇਰੀ ਕਾਰਵਾਈ ਕੀਤੀ ਜਾਏਗੀ।
ਜਿੰਨਾ ਸਰ ਦੋਸ਼ੀਆਂ ਪਾਸੋਂ ਨਸ਼ਾ ਰਿਕਵਰ ਹੋਇਆ, ਉਹਨਾਂ ਦੇ ਖਿਲਾਫ ਅਗਲੀ ਕਾਰਵਾਈ ਕੀ ਕੀਤੀ ਜਾ ਰਹੀ ਹੈ?
ਅਸੀਂ ਉਹਨਾਂ ਦੇ ਖਿਲਾਫ ਪਰਚਾ ਦੇਣ ਲੱਗੇ ਹਾਂ। ਪਰਚਾ ਦੇ ਕੇ ਤਫਤੀਸ਼ ਆਰੰਭ ਕਰ ਲਾਂਗੇ।